ਸਾਵਣ ਆਇਆ ਹੇ ਸਖੀ, ਕੰਤੈ ਚਿਤ ਕਰੇਹ। ਨਾਨਕ ਝੂਰ ਮਰੈ ਦੁਹਾਗਣੀ, ਝੂਰ ਮਰੈ। ਜਿਨ ਅਵਰੀ ਲਾਗਾ ਨੇਹ, ਅਵਰੀ ਲਾਗਾ। ਸਾਵਣ ਆਇਆ ਹੇ ਸਖੀ ਸਾਵਣ। ਜਲ ਹਰ ਬਰਸਨ ਹਾਰ, ਜਲ ਹਰ। ਨਾਨਕ ਸੁਖ ਸਵਨ ਸੁਹਾਗਣੀ, ਨਾਨਕ ਸੁਖ ਸਵਨ। ਓ ਜਿਨ ਸ਼ਹਿ ਨਾਲ ਪਿਆਰ, ਜਿਨ ਸ਼ਹਿ ਨਾਲ। ਸਾਵਣ ਆਇਆ ਏ ਸਖੀ ਸਾਵਣ। ਊਨਵ ਊਨਵ ਆਇਆ, ਊਨਵ ਊਨਵ। ਅਵਰ ਕਰੇਂਦਾ ਵਨ, ਅਵਰ ਕਰੇਂਦਾ। ਕਿਆ ਜਾਣਾ ਤਿਸ ਸ਼ਾਹ ਸਿਉ, ਕਿਆ ਜਾਣਾ। ਕੇਵ ਰਹਿਸੀ ਰੰਗ, ਕੇਵ ਰਹਿਸੀ ਰੰਗ ਰਹਿਆ ਤਿਨ ਕਾਮਣੀ, ਰੰਗ ਰਹਿਆ ਤਿਨ। ਜਿਨ ਮਨ ਭਉ ਭਉ ਹੋਏ, ਜਿਨ ਮਨ ਭਉ ਭਉ। ਨਾਨਕ ਭੈ ਪਾਏ ਬਾਹਰੀ, ਨਾਨਕ ਭੈ ਪਾਏ। ਤਿਨ ਤਨ ਸੁਖ ਨਾ ਹੋਏ, ਤਿਨ ਤਨ। ਊਨਵ ਊਨਵ ਆਇਆ, ਊਨਵ ਊਨਵ। ਵਰਸੈ ਨੀਰ ਨਿਪੰਗ, ਵਰਸੈ ਨੀਰ। ਨਾਨਕ ਦੁਖ ਲਾਗਾ ਤਿਨ ਕਾਮਣੀ, ਨਾਨਕ ਦੁਖ ਲਾਗਾ ਤਿਨ। ਜਿਨ ਕੰਤੈ ਸਿਉ ਮਨ ਭੰਗ, ਜਿਨ ਕੰਤੈ। ਆਖੋ ਸਤਨਾਮ ਸ਼੍ਰੀ ਸਤਨਾਮ ਸ਼੍ਰੀ। ਸਾਵਣ ਦਾ ਮਹੀਨਾ ਉਹਨਾਂ ਛੇ ਰੁੱਤਾਂ ਵਿੱਚੋਂ ਇੱਕ ਹੈ ਜਿਨ੍ਹਾਂ ਬਾਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਬਾਰ-ਬਾਰ ਜ਼ਿਕਰ ਆਉਂਦਾ। ਜਿਵੇਂ ਬਸੰਤ ਰੁੱਤ ਦਾ ਬੜਾ ਜ਼ਿਕਰ ਆਇਆ ਗੁਰੂ ਗ੍ਰੰਥ ਸਾਹਿਬ ਵਿੱਚ ਬਾਰ-ਬਾਰ, ਬਸੰਤ ਰਾਗ ਵੀ ਹੈ ਔਰ ਵੈਸੇ ਵੀ ਮਹਾਰਾਜ ਨੇ ਕਿਹਾ ਨਾਨਕ ਤਿਨਾ ਬਸੰਤ ਹੈ ਜਿਨ ਮਨ ਵਸਿਆ ਕੰਤ। ਇਹਦੇ ਵਿੱਚ ਮਹਾਰਾਜ ਕਹਿੰਦੇ ਸਾਵਣ ਆਇਆ। ਇਹ ਹੁਣ ਸਾਵਣ ਰੁੱਤ ਕਿਹੜੀ ਹੈ? ਜਿਹੜੀ ਇਹ ਦਿਖਦੀ ਹੈ ਕਿ ਜਿਵੇਂ ਬਾਰਿਸ਼ ਆਉਂਦੀ ਹੈ, ਮੀਂਹ ਆਉਂਦਾ ਹੈ, ਸਾਰੀ ਬਨਸਪਤੀ ਹਰੀ ਭਰੀ ਹੋ ਜਾਂਦੀ। ਅੱਜ ਦਾ ਹੁਕਮਨਾਮਾ ਵੀ ਆਪਾਂ ਹੁਣੇ ਸੁਣਾਂਗੇ। ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ, ਮਨ ਤਨ ਰਤਾ ਸੱਚ ਰੰਗ, ਇੱਕੋ ਨਾਮ ਆਧਾਰ। ਜਿਹੜੇ ਨਾਮ ਵਿੱਚ ਭਿੱਜ ਜਾਂਦੇ ਆ ਨਾ ਜੀ, ਸਤਿਗੁਰ ਕਹਿੰਦੇ ਉਹਨਾਂ ਲਈ ਤੇ ਸਾਵਣ ਆਇਆ। ਹੁਣ ਮੰਨ ਲਓ ਸਾਵਣ ਨੇ ਤਾਂ ਬਾਰਿਸ਼ ਪਾਈ ਤੇ ਸੁੱਕੇ ਪੌਦੇ ਤੇ ਹਰੇ ਹੋ ਗਏ, ਤੇ ਜੇ ਆਪਾਂ ਅਜੇ ਵੀ ਟੁੱਟੇ ਆ ਤੇ ਸਾਡਾ ਕਾਹਦਾ ਸਾਵਣ ਹੈ? ਆਖੋ ਵਾਹਿਗੁਰੂ ਵਾਹਿਗੁਰੂ। ਮਹਾਰਾਜ ਨੇ ਤੇ ਇਸੇ ਸ਼ਬਦ 'ਚ ਕਹਿਣਾ, ਹਰ ਅੰਮ੍ਰਿਤ ਬੂੰਦ ਸੁਹਾਵਣੀ, ਮਿਲ ਸਾਧੂ ਪੀਵਨ ਹਾਰ। ਬਾਣੀ ਰੂਪੀ ਸ਼ਬਦ ਰੂਪੀ ਮੀਂਹ ਤਾਂ ਤੇਰੇ ਕੋਲ ਵੀ ਆ ਰਿਹਾ, ਪਰ ਤਾਂ ਹੀ ਪੀਏਗਾ ਜੇ ਗੁਰੂ ਕੋਲ ਜਾ ਕੇ ਬੇਨਤੀ ਕਰੇਗਾ। ਗੁਰੂ ਰੂਪੀ ਬੱਦਲ ਤੇਰੇ ਹਿਰਦੇ ਵਿੱਚ ਆਵੇਗਾ ਤੇ ਤੇਰਾ ਮਨ ਭਿੱਜ ਜਾਏਗਾ। ਜਦੋਂ ਗੁਰੂ ਅਰਜਨ ਸਾਹਿਬ ਜੀ ਲਾਹੌਰ ਗਏ ਸੀ ਨਾ, ਮਹਾਰਾਜ ਨੇ ਕਿਹਾ ਸੀ ਵੀ ਜਾਓ ਸਿਹਾਰੀ ਮਲ ਦੀ ਬੱਚੀ ਦਾ ਵਿਆਹ ਹੈ। ਬਾਕੀ ਦੋ ਪੁੱਤਰਾਂ ਨੇ ਮਨਾ ਕਰਤਾ, ਪਰ ਤੀਜੇ ਪੁੱਤਰ ਗੁਰੂ ਅਰਜਨ ਸਾਹਿਬ ਤੇ ਬਸ ਇਸ਼ਾਰਾ ਹੀ ਸਮਝ ਜਾਂਦੇ ਹੁੰਦੇ ਸੀ ਕਿ ਮੇਰੇ ਗੁਰੂ ਰਾਮਦਾਸ ਪਿਤਾ ਦਾ ਹੁਕਮ ਹੈ, ਬਸ ਮੋੜਨਾ ਨਹੀਂ ਕਦੇ। ਹੁਣ ਕਦੇ ਐਸਾ ਦਿਨ ਨਹੀਂ ਸੀ ਕਿ ਰੋਜ਼ ਗੁਰੂ ਦੇ ਦਰਸ਼ਨ ਨਾ ਹੋਣ। ਰੋਜ਼ ਦਰਸ਼ਨ ਕਰਕੇ ਪ੍ਰਸ਼ਾਦਾ ਛਕਣਾ, ਪਾਣੀ ਪੀਣਾ। ਪਰ ਅੱਜ ਗੁਰੂ ਨੇ ਜਿਹੜਾ ਹੁਕਮ ਕੀਤਾ ਹੈ, ਲਗਭਗ ਇੱਕ ਡੇਢ ਮਹੀਨਾ ਉੱਥੇ ਹੀ ਰਹਿਣਾ ਪੈਣਾ ਲਾਹੌਰ। ਪਰ ਗਏ, ਹੁਕਮ ਮੰਨ ਲਿਆ। ਹੁਣ ਜਦੋਂ ਉੱਥੇ ਸਾਰਾ ਵਿਆਹ ਹੋ ਗਿਆ ਤੇ ਲਿਖ ਲਿਖ ਕੇ ਚਿੱਠੀਆਂ ਭੇਜਣ, ਮੈਨੂੰ ਬੁਲਾਓ, ਹਨਾ। ਤੇ ਚਿੱਠੀ ਰਸਤੇ 'ਚ ਉਹਨਾਂ ਦਾ ਭਰਾ ਰੋਕ ਲਵੇ ਵੀ ਚਿੱਠੀ ਪਿਓ ਨੂੰ ਦੇਣੀ ਨਹੀਂ, ਤਾਂ ਕਿ ਮੇਰਾ ਭਰਾ ਆ ਗਿਆ ਫਿਰ ਮੇਰਾ ਗੁਰੂ, ਮੇਰਾ ਪਿਤਾ ਮੇਰੇ ਭਰਾ ਛੋਟੇ ਨੂੰ ਜ਼ਿਆਦਾ ਪਿਆਰ ਕਰੇਗਾ। ਹਾਲਾਂਕਿ ਗੁਰੂ 'ਚ ਐਸਾ ਕੋਈ ਭੇਦਭਾਵ ਨਹੀਂ ਸੀ, ਪਰ ਕਰਮ ਐਸੇ ਵੱਡੇ ਕਰਦੇ ਸਨ ਕਿ ਉਹ ਕਰਮਾਂ ਕਰਕੇ ਸੱਚੇ ਪਾਤਸ਼ਾਹ ਆਪ ਕਹਿ ਦਿੰਦੇ ਸੀ, ਬੇਟਾ ਤੁਸੀਂ ਕੌੜਾ ਬੋਲਦੇ ਹੋ, ਉਹ ਮਿੱਠਾ ਬੜਾ ਬੋਲਦਾ ਹੈ। ਆਖੋ ਵਾਹਿਗੁਰੂ। ਉਹ ਨਿਮਰਤਾ ਨਾਲ ਸੇਵਾ ਕਰੀ ਰੱਖਦਾ, ਤੁਸੀਂ ਲੋਭ ਰੱਖ ਕੇ ਸੇਵਾ ਕਰਦੇ। ਜਦੋਂ ਗੁਰੂ ਸਾਹਿਬ ਚਿੱਠੀ ਭੇਜਣ ਗੁਰੂ ਅਰਜਨ ਸਾਹਿਬ ਤੇ ਗੁਰੂ ਰਾਮਦਾਸ ਤੱਕ ਪਹੁੰਚੇ ਹੀ ਨਾ, ਚਿੱਠੀਆਂ ਰਸਤੇ ਪ੍ਰਿਥੀ ਚੰਦ ਰੋਕ ਲਈ। ਜੋ ਤੀਜੀ ਚਿੱਠੀ ਭੇਜੀ ਨਾ, ਤੇ ਇਹ ਕਹਿ ਕੇ ਭੇਜਿਆ ਬਈ ਮੇਰੇ ਭਰਾਵਾ ਚਿੱਠੀ ਕੇਵਲ ਮੇਰੇ ਪਿਤਾ ਨੂੰ ਦੇਈ, ਹੋਰ ਕਿਸੇ ਨੂੰ ਨਾ ਦੇਈ। ਤੇ ਚਿੱਠੀ ਉੱਤੇ ਨਾ ਚਾਤ੍ਰਿਕ ਬਣਾਇਆ ਸੀ, ਚਾਤ੍ਰਿਕ। ਆਖੋ ਵਾਹਿਗੁਰੂ। ਕਹਿੰਦੇ ਉਸ ਦਿਨ ਗੁਰੂ ਸਾਹਿਬ ਨੇ ਚਾਤ੍ਰਿਕ ਦੀ ਪੰਛੀ ਦੀ ਫੋਟੋ ਬੜੇ ਚਾਤ੍ਰਿਕ ਜਿਵੇਂ ਬਾਣੀ ਨੂੰ ਮੀਂਹ ਨੂੰ ਤਰਸਦਾ ਤੇ ਉਹ ਸਵਾਂਤੀ ਬੂੰਦ ਆਉਂਦੀ ਹੈ। ਆਖੋ ਵਾਹਿਗੁਰੂ। ਆਂਦਾ ਨਾ ਸ਼ਬਦ, ਚਾਤ੍ਰਿਕ ਚਿਤਵਤ ਬਰਸਤ ਮੇ ਕਿਰਪਾ ਸਿੰਧ ਕਰਨਾ ਪ੍ਰਭ ਤਾਰੋ, ਹਰ ਪ੍ਰੇਮ ਭਗਤ ਕੋ ਨੇਹ। ਉਹ ਸ਼ਬਦ ਵਿੱਚ ਉਹ ਚਾਤ੍ਰਿਕ ਬਣਾਇਆ ਤਾਂ ਕਿ ਮੇਰਾ ਸਮਝੋ ਮੇਰੇ ਬੜੀ ਪਿਆਸ ਲੱਗੀ ਤੁਹਾਨੂੰ ਮਿਲਣ ਦੀ। ਉਧਰੋਂ ਸਤਿਗੁਰ ਕੋਲ ਜੋ ਚਿੱਠੀ ਆਈ ਤੇ ਮਹਾਰਾਜ ਨੇ ਵੇਖ ਲਿਆ, ਚਿੱਠੀ ਨੰਬਰ ਤਿੰਨ ਲਿਖਿਆ ਸੀ। ਕਹਿੰਦੇ ਤਿੰਨ ਤੇ ਬਾਕੀ ਦੋ ਕਿੱਥੇ ਨੇ? ਕਹਿੰਦੇ ਤੁਹਾਡੇ ਪੁੱਤਰ ਨੇ ਰੋਕ ਲਈਆਂ, ਉਹਦੇ ਕੋਲ ਹੈਗੀ। ਬੁਲਾਇਆ ਪ੍ਰਿਥੀ ਚੰਦ, ਚਿੱਠੀ ਦੇ। ਕਹਿੰਦਾ ਮੇਰੇ ਕੋਲ ਤਾਂ ਨਹੀਂ ਹੈਗੀ, ਝੂਠ ਬੋਲਦਾ ਗੁਰੂ ਸਾਹਿਬ। ਮਹਾਰਾਜ ਨੇ ਸੇਵਾਦਾਰ ਭੇਜਿਆ, ਉਹਦੇ ਘਰ ਕੁੜਤੇ ਦੇ ਵਿੱਚ ਪਈਆਂ। ਆਖੋ ਵਾਹਿਗੁਰੂ। ਗੁਰੂ ਰਾਮਦਾਸ ਜੀ ਨੇ ਕਢਾ ਲਈਆਂ। ਮਹਾਰਾਜ ਦੇ ਅੰਦਰ ਬੈਰਾਗ ਆ ਗਿਆ। ਗੁਰੂ ਰਾਮਦਾਸ ਜੀ ਵੇਖ ਕੇ ਨਾ ਕਹਿੰਦੇ ਆਹ ਪੁੱਤਰ ਨਹੀਂ ਬੁਲਾ ਰਿਹਾ, ਇਹ ਸੇਵਾਦਾਰ ਬੁਲਾ ਰਿਹਾ, ਇਹ ਉਹ ਗੁਰੂ ਦਾ ਸਿੱਖ ਬੁਲਾ ਰਿਹਾ ਜਿਹੜਾ ਚਾਹੁੰਦਾ ਕਿ ਮੈਨੂੰ ਰੱਬ ਦੇ ਦਰਸ਼ਨ ਹੋ ਜਾਣ। ਹੁਣ ਉਹਨਾਂ ਨੇ ਕੀ ਕੀਤਾ, ਉਸੇ ਚਾਤਰਿਕ ਦੇ ਸਿਰ ਦੇ ਉੱਤੇ ਨਾ ਬੱਦਲ ਬਣਾ ਕੇ ਮੀਂਹ ਪਾਤਾ। ਆਖੋ ਵਾਹਿਗੁਰੂ। ਤਾਂ ਮੈਨੂੰ ਯਾਦ ਆ ਗਿਆ ਉਹਦੇ, ਮੈਂ ਕਿਹਾ ਵਾਹ ਮਹਾਰਾਜ, ਊਨਮ ਊਨਮ ਆਇਆ, ਤੁਸੀਂ ਉੱਥੇ ਵੀ ਬੱਦਲ ਬਣਾਇਆ ਸੀ, ਅੱਜ ਵੀ ਤੁਸੀਂ ਗੁਰੂ ਰੂਪ ਬੱਦਲ ਸਾਡੇ ਸਾਹਮਣੇ ਬੈਠੇ ਹੋ। ਹੁਣ ਅਸੀਂ ਭੇਜੇ ਭੇਜਣਾ ਕੀ ਆ, ਅੱਖਾਂ ਬੰਦ ਕਰਕੇ ਬਸ ਬੱਦਲ ਦੇ ਹੇਠ ਖੜੇ ਹੋਣਾ ਆਪਾਂ। ਆਪਾਂ ਹੁਣ ਅੰਦਰ ਹੀ ਰੁਕੇ ਰਹੀਏ, ਭਾਵੇਂ ਜਿੰਨਾ ਮਰਜ਼ੀ ਮੀਂਹ ਪਾਈ ਜਾਵੇ, ਹਨਾ, ਆਪਾਂ ਹੁਣ ਭਿੱਜਾਂਗੇ। ਹੁਣ ਆਪਾਂ ਸੰਗਤ 'ਚ ਆ ਗਏ ਹਾਂ, ਗੁਰੂ ਦੀ ਗੋਦ 'ਚ ਆ ਗਏ ਹਾਂ, ਹੁਣ ਆਪਾਂ ਪ੍ਰੇਮ ਨਾਲ ਸਾਰਿਆਂ ਨੇ ਜੁੜਨਾ ਹੈ। ਹੁਣ ਇਹ ਮਹਾਰਾਜ ਕਿਰਪਾ ਕਰਨਗੇ, ਸਾਨੂੰ ਵੀ ਪਿਆਰ ਵਾਲੀ ਬੂੰਦ ਦੇਣਗੇ। ਜਿਹੜੇ ਗੁਰੂ ਦੀ ਮੱਤ ਲੈ ਲੈਂਦੇ ਨੇ, ਸਮਝ ਲਓ ਉਹ ਗੁਰੂ ਦੇ ਮੀਂਹ 'ਚ ਗਏ। ਆਖੋ ਵਾਹਿਗੁਰੂ। ਜਿਹੜੇ ਮੱਤ ਤੋਂ ਬਾਹਰ ਨੇ, ਸਤਿਗੁਰ ਕਹਿੰਦੇ ਫਿਰ ਉਹ ਦੁੱਖ ਲੱਗੇ, ਫਿਰ ਉਹ ਔਖੇ ਹੁੰਦੇ ਆ। ਆਓ ਆਪਾਂ ਅਰਦਾਸ ਕਰੀਏ, ਸੱਚੇ ਪਾਤਸ਼ਾਹ ਅਸੀਂ ਤੁਹਾਡੀ ਅਸੀਸ ਲਈਏ। ਸਾਰੇ ਪੜੋ। ਆ ਸਾਵਣ ਤਿਨਾ ਹਰ ਮਿਲਣੈ ਨੋ ਮਨ ਲੋਚਦਾ, ਕਰਮ ਮਿਲਾਵਣ ਹਾਰ। ਹਰ ਮਿਲਣੈ ਨੋ ਮਨ ਲੋਚਦਾ, ਕਰਮ ਮਿਲਾਵਣ ਹਾਰ। ਮੰਗੋ ਹਰ ਮਿਲਣੈ ਨੋ ਮਨ ਲੋਚਦਾ, ਕਰਮ ਮਿਲਾਵਣ। ਜਿਨੀ ਸਖੀਏ ਪ੍ਰਭ ਪਾਇਆ, ਜਿਨੀ ਸਖੀਏ ਪ੍ਰਭ ਪਾਇਆ, ਹੋ ਤਿਨ ਕੈ ਸਦ ਬਲਿਹਾਰ। ਹਾਂ ਹੋ ਤਿਨ ਕੈ
ਸਦ ਬਲਿਹਾਰ।
ਸਾਰੇ ਮੰਗੋ ਜੀ। ਹਰ ਮਿਲਣੈ ਨੋ ਮਨ ਲੋਚਦਾ, ਹਰ ਮਿਲਣੈ ਨੋ ਮਨ
ਲੋਚਦਾ,
ਲੋਚਦਾ, ਕਰਮ ਮਿਲਾਵਣ ਵਾਹਿਗੁਰੂ ਜੀ, ਕਰਮ
ਮਿਲਾਵਣ ਹਾਰ।
ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ। ਸਾਵਣ ਸਰਸੀ ਕਾਮਣੀ, ਚਰਨ ਕਮਲ
ਸਿਉ ਪਿਆਰ।
ਮਨ ਤਨ ਰਤਾ ਸੱਚ ਰੰਗ, ਮਨ ਤਨ ਰਤਾ
ਸੱਚ ਰੰਗ।
ਇੱਕੋ ਨਾਮ ਆਧਾਰ, ਇੱਕੋ
ਨਾਮ ਆਧਾਰ।
ਓ ਬਿਖਿਆ ਰੰਗ ਕੁੜਾਵਿਆ, ਬਿਖਿਆ ਰੰਗ
ਕੁੜਾਵਿਆ।
ਦਿਸਨ ਸਭੇ ਚਾਰ, ਦਿਸਨ
ਸਭੇ ਚਾਰ।
ਅੰਮ੍ਰਿਤ ਬੂੰਦ ਸੁਹਾਵਣੀ ਹਰ,
ਅੰਮ੍ਰਿਤ ਬੂੰਦ ਸੁਹਾਵਣੀ।
ਹਰ ਅੰਮ੍ਰਿਤ ਬੂੰਦ ਸੁਹਾਵਣੀ ਹਰ,
ਅੰਮ੍ਰਿਤ ਬੂੰਦ ਸੁਹਾਵਣੀ।
ਮਿਲ ਸਾਧੂ ਪੀਵਨ ਹਾਰ, ਮਿਲ ਸਾਧੂ ਪੀਵਨ ਹਾਰ। ਹਰ ਮਿਲਨੈ ਨੋ ਮਨ ਲੋਚਦਾ, ਹਰ ਮਿਲਨੈ ਨੋ ਮਨ
ਲੋਚਦਾ।
ਕਰਮ ਮਿਲਾਵਣ ਹਾਰ, ਕਰਮ ਮਿਲਾਵਣ, ਕਰਮ ਮਿਲਾਵਣ ਹਾਰ, ਕਰਮ
ਮਿਲਾਵਣ ਹਾਰ।
ਵਣ ਤ੍ਰਿਣ ਪ੍ਰਭ ਸੰਗ ਮੌਲਿਆ, ਵਣ ਤ੍ਰਿਣ ਪ੍ਰਭ ਸੰਗ
ਮੌਲਿਆ।
ਸਮਰੱਥ ਪੁਰਖ ਅਪਾਰ, ਸਮਰੱਥ ਪੁਰਖ
ਅਪਾਰ।
ਓ ਹਰ ਮਿਲਨੈ ਨੋ ਮਨ ਲੋਚਦਾ, ਹਰ ਮਿਲਨੈ ਨੋ ਮਨ
ਲੋਚਦਾ, ਲੋਚਦਾ।
ਕਰਮ ਮਿਲਾਵਣ ਹਾਰ, ਕਰਮ
ਹਾਰ, ਮਿਲਾਵਣ ਹਾਰ।
ਜਿਨੀ ਸਖੀਏ ਪ੍ਰਭ ਪਾਇਆ, ਜਿਨੀ ਸਖੀਏ
ਪ੍ਰਭ ਪਾਇਆ।
ਹਉ ਤਿਨ ਕੈ ਸਦ ਬਲਿਹਾਰ, ਹਾਂ
ਕੇ ਸਦ ਬਲਿਹਾਰ।
ਧੰਨ ਧੰਨ ਭਾਈ ਤਾਰੂ ਸਿੰਘ ਜੀ, ਧੰਨ ਧੰਨ ਭਾਈ ਤਾਰੂ ਸਿੰਘ ਜੀ, ਧੰਨ ਧੰਨ ਭਾਈ ਤਾਰੂ ਸਿੰਘ ਜੀ। ਜਿਨੀ ਸਖੀਏ ਪ੍ਰਭ ਪਾਇਆ, ਜਿਨੀ
ਪ੍ਰਭ ਪਾਇਆ,
ਹਉ ਤਿਨ ਕੈ ਸਦ ਬਲਿਹਾਰ।
ਤਿਨ ਕੈ ਸਦ ਬਲਿਹਾਰ।
ਨਾਨਕ ਹਰ ਜੀ ਮਇਆ ਕਰ, ਨਾਨਕ
ਹਰ ਜੀ ਮਾਇਆ ਕਰ,
ਨਾਨਕ ਹਰ ਜੀ ਮਇਆ ਕਰ,
ਨਾਨਕ ਹਰ ਜੀ ਮਾਇਆ ਕਰ,
ਮਇਆ ਕਰ ਹਰ ਜੀ ਮਇਆ ਕਰ, ਹਰ ਜੀ ਮਇਆ ਕਰ, ਹਰ ਜੀ ਹਰ ਜੀ ਮਇਆ ਕਰ, ਹਰ ਜੀ ਮਇਆ ਕਰ,
ਮਾਇਆ ਕਰ, ਜੀ ਮਾਇਆ ਕਰ, ਹਰ ਜੀ ਮਾਇਆ ਕਰ।
ਸ਼ਬਦ ਸਵਾਰਨ ਹਾਰ, ਸ਼ਬਦ ਸਵਾਰਨ
ਹਾਰ,
ਸ਼ਬਦ
ਸ਼ਬਦ ਸਵਾਰਨ ਹਾਰ,
ਸ਼ਬਦ ਸਵਾਰਨ ਹਾਰ, ਸ਼ਬਦ ਸਵਾਰਨ ਵਾਹਿਗੁਰੂ ਜੀ ਸ਼ਬਦ ਸਾਵਣ ਤਿਨਾ ਸੁਹਾਗਣੀ, ਸਾਵਣ ਤਿਨਾ
ਸੁਹਾਗਣੀ,
ਜਿਨ ਰਾਮ ਨਾਮ ਉਰ ਹਾਰ, ਜਿਨ ਰਾਮ ਨਾਮ ਉਰ ਰਾਮ ਨਾਮ ਉਰ ਹਾਰ, ਜਿਨ ਰਾਮ ਨਾਮ, ਜਿਨ ਰਾਮ ਨਾਮ ਉਰ ਹਾਰ, ਜਿਨ ਰਾਮ। ਜਪੋ ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਸਾਹਿਬ ਜੀ ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ।
ਜਪੋ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ।
ਸਾਵਣ ਆਇਆ ਹੇ ਸਖੀ,
ਸਾਵਣ ਆਇਆ ਹੇ ਸਖੀ,
ਕੰਤੈ ਚਿਤ ਕਰੇ, ਕੰਤੈ ਚਿਤ ਕਰੇ। ਨਾਨਕ ਝੂਰ ਮਰੈ ਦੁਹਾਗਣੀ, ਨਾਨਕ ਝੂਰ ਮਰੈ ਜਿਨ ਅਵਰੀ ਲਾਗਾ ਨੇਹ, ਜਿਨ ਅਵਰੀ ਲਾਗਾ ਨੇਹ, ਜਿਨ ਅਵਰੀ ਲਾਗਾ ਨੇਹ, ਜਿਨ ਅਵਰੀ
ਦੁਹਾਗਣੀ। ਲਾਗਾ
ਸਾਵਣ ਆਇਆ ਹੇ ਸਖੀ, ਸਾਵਣ ਆਇਆ
ਏ ਸਖੀ,
ਜਲ ਹਰ ਬਰਸਣ ਹਾਰ, ਜਲ ਹਰ ਬਰਸਣ
ਹਾਰ,
ਜਲ ਹਰ ਬਰਸਣ ਹਾਰ, ਜਲ ਹਰ ਬਰਸਣ। ਨਾਨਕ ਸੁਖ ਸਵਨ ਸੁਹਾਗਣੀ, ਨਾਨਕ ਸੁਖ ਸਵਨ
ਸੁਹਾਗਣੀ,
ਜਿਨ ਸ਼ਹਿ ਨਾਲ ਪਿਆਰ, ਜਿਨ
ਸ਼ਹਿ ਨਾਲ ਪਿਆਰ,
ਓ ਜਿਨ ਸ਼ਹਿ ਨਾਲ ਪਿਆਰ, ਜਿਨ ਸ਼ਹਿ ਨਾਲ। ਹਰਿ ਮਿਲਣੈ ਨੋ ਮਨ
ਲੋਚਦਾ,
ਮੰਗੋ ਸਾਰੇ, ਹਰਿ ਮਿਲਣੈ ਨੋ ਮਨ
ਲੋਚਦਾ,
ਕਰਮ ਮਿਲਾਵਣ
ਹਾਰ,
ਹਰ ਕਰਮ
ਮਿਲਾਵਣ ਹਾਰ।
ਆਖੋ ਵਾਹਿਗੁਰੂ ਵਾਹਿਗੁਰੂ ਸ਼ਬਦ ਕਹਿੰਦਾ ਸਾਵਣ ਆਇਆ, ਸਾਵਨ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ।
ਵਾਹਿਗੁਰੂ ਵਾਹਿਗੁਰੂ।
ਜਿਹੜੀ ਤਾਂ ਰੱਬ ਦੀ ਪਿਆਰੀ ਗੁਰਮੁਖ ਇਸਤਰੀ, ਆਪਾਂ ਸਾਰੇ ਰੱਬ ਲਈ ਜੀਵ ਰੂਪੀ ਇਸਤਰੀ ਹਾਂ। ਦੁਨਿਆਵੀ ਤੌਰ ਤੇ ਇਸਤਰੀ ਮਰਦ ਨਹੀਂ, ਜੋ ਪਰਮਾਤਮਾ ਨੇ ਜੀਵ ਰੂਪੀ ਆਤਮਾ ਸਾਡੇ ਅੰਦਰ ਪਾਈ ਹੈ ਨਾ, ਇਹ ਜੀਵ ਰੂਪੀ ਇਸਤਰੀ ਕਹੀ ਜਾਂਦੀ ਹੈ। ਆਖੋ ਵਾਹਿਗੁਰੂ। ਇੱਕ ਪਤੀ ਹੈ ਪਰਮਾਤਮਾ ਕੱਲਾ, ਉਹੀ ਪੁਰਖ ਹੈ। ਇਸ ਜਗ ਮੈਂ ਪੁਰਖ ਏਕ ਹੈ, ਇਸ ਜਗ ਮੈਂ ਪੁਰਖ ਹੋਰ ਸਗਲੀ ਨਾਰ ਸਬਾਈ, ਹੋਰ ਹੋਰ ਸਭ ਰੱਬ ਦੀਆਂ ਨਾਰੀਆਂ ਨੇ। ਆਖੋ ਵਾਹਿਗੁਰੂ। ਸਤਿਗੁਰ ਕਹਿੰਦੇ ਨੇ ਇਹ ਜਿਹੜੀ ਜੀਵ ਰੂਪੀ ਬੰਦਗੀ ਵਾਲੀ ਇਸਤਰੀ ਹੈ ਨਾ ਗੁਰਮੁਖ, ਸਾਵਣ ਸਰਸੀ, ਇਹ ਸਾਵਣ ਦੇ ਮਹੀਨੇ 'ਚ ਰਸ ਨਾਲ ਭਰੀ ਪਈ, ਬੰਦਗੀ ਦੇ ਰਸ ਨਾਲ। ਹਰ ਵੇਲੇ ਵਾਹਿਗੁਰੂ ਵਾਹਿਗੁਰੂ, ਚਰਨ ਕਮਲ ਸਿਓ ਪਿਆਰ, ਮਤਲਬ ਰੱਬ ਦਾ ਸਿਮਰਨ ਕਰਨਾ ਸ਼ਬਦ ਨਾਲ। ਸਤਿਗੁਰ ਆਖਦੇ ਨੇ ਜਦੋਂ ਇਹ ਬਾਣੀ ਪੜ੍ਹਦੀ ਹੈ ਕੀ ਹੁੰਦਾ? ਮਨ ਤਨ ਰਤਾ ਸੱਚ ਰੰਗ ਇੱਕੋ ਨਾਮ ਆਧਾਰ। ਪੜੋ, ਮਨ ਤਨ ਰਤਾ, ਇਹਦਾ ਮਨ ਤਨ ਭਿੱਜ ਜਾਂਦਾ। ਹੁਣ ਦੇਖੋ ਆਪਾਂ ਬਾਹਰ ਜਾਈਏ ਬਾਰਿਸ਼, ਸਾਡਾ ਮਨ ਨਹੀਂ ਰਜਦਾ। ਆਖੋ ਵਾਹਿਗੁਰੂ। ਬਾਰਿਸ਼ ਤਨ ਹੋ ਸਕਦਾ ਕਹੇ ਬਸ ਵੀ ਥੱਕ ਗਿਆ ਹੁਣ ਤਨ, ਮਨ ਨੂੰ ਠੰਡ ਨਹੀਂ ਆਏਗੀ। ਮਨ ਨੂੰ ਠੰਡ ਕੇਵਲ ਬੰਦਗੀ ਨਾਲ ਆ ਸਕਦੀ, ਭਾਵੇਂ ਜਿੰਨਾ ਮਰਜ਼ੀ ਮੀਂਹ। ਬੂਟੇ, ਸਤਿਗੁਰ ਕਹਿੰਦੇ ਦੇਖ ਬੂਟੇ ਹਰੇ ਹੋ ਗਏ ਨੇ, ਤੂੰ ਕਿਉਂ ਨਹੀਂ ਹਰਾ ਹੋ ਜਾਂਦਾ? ਤੇ ਬਾਦਸ਼ਾਹ ਮੈਂ ਕਿਵੇਂ ਹੋਵਾਂ? ਕਹਿੰਦੇ ਜਾ ਕੇ ਗੁਰੂ ਰੂਪੀ ਬੱਦਲ ਕੋਲ ਬੈਠ। ਆਖੋ ਵਾਹਿਗੁਰੂ। ਇਹ ਗੁਰੂ ਰੂਪੀ ਬੱਦਲ ਹੈ, ਤੈਨੂੰ ਠੰਡ ਐਸੀ ਪਾਏਗਾ ਕਿ ਅੱਜ ਇੱਕ ਉਹ ਤਾਂ ਫਿਰ ਮੁੱਕ ਜਾਣਾ। ਦੇਖੋ ਕੋਈ ਰੁੱਤ ਰਹਿੰਦੀ ਹੈ, ਸਦਾ ਰਹਿੰਦੀ ਕੋਈ ਰੁੱਤ? ਅੱਜ ਸਾਵਣ ਹੈ, ਫਿਰ ਪਤਝੜ ਆ ਜਾਣਾ। ਆਖੋ ਵਾਹਿਗੁਰੂ। ਬਾਰ-ਬਾਰ ਰੁੱਤਾਂ ਬਦਲਣਗੀਆਂ ਪਰ ਬੰਦਗੀ ਵਾਲੇ ਦੀ ਰੁੱਤ ਨਹੀਂ ਬਦਲਦੀ। ਆਖੋ ਵਾਹਿਗੁਰੂ। ਬੰਦਗੀ ਵਾਲਾ ਅੰਦਰੋਂ ਭਿੱਜ ਜਾਂਦਾ ਹੈ, ਬੰਦਗੀ ਵਾਲਾ ਅੰਦਰੋਂ ਭਿੱਜ, ਜੋ ਅੰਦਰੋਂ ਭਿੱਜ ਜਾਏਗਾ ਨਾ ਜੀ, ਫਿਰ ਭਾਵੇਂ ਜਿਹੜੀ ਮਰਜ਼ੀ ਰੁੱਤ ਹੈ, ਬਾਹਰ ਪਤਝੜ ਹੋਏਗਾ ਪਰ ਗੁਰਸਿੱਖ ਦੇ ਅੰਦਰ ਸਾਵਣ ਹੋਏਗਾ। ਆਖੋ ਵਾਹਿਗੁਰੂ। ਭਗਤ ਨੂੰ ਪੁੱਛੋਗੇ, ਕਹਿੰਦੇ ਸਾਡਾ ਮੀਂਹ ਤੇ ਚੱਲ ਰਿਹਾ ਭਾਈ, ਬਾਹਰ ਮੀਂਹ ਨਹੀਂ ਆਇਆ ਨਾ ਆਵੇ, ਪਰ ਅੰਦਰ ਠੰਡ ਹੈ, ਅੰਦਰ ਨਾਮ ਦਾ ਅੰਮ੍ਰਿਤ ਵਰਸ ਰਿਹਾ। ਅੰਮ੍ਰਿਤ ਸਦਾ ਵਰਸਦਾ, ਬਾਣੀ ਕਹਿੰਦੀ ਹੈ ਨਾਮ ਦਾ ਅੰਮ੍ਰਿਤ ਸਦਾ ਬੂਝੇ ਬੂਝਣ ਹਾਰ, ਪਰ ਸਮਝ ਉਹਨੂੰ ਆਏਗੀ ਜੇ ਤੇ ਗੁਰੂ ਦਾ ਹੱਥ ਹੋਏਗਾ। ਚੌਵੀ ਘੰਟੇ ਮੀਂਹ ਚ ਹੋਏਗਾ ਪਰ ਡੁੱਬੇਗਾ ਨਹੀਂ। ਆਖੋ ਵਾਹਿਗੁਰੂ। ਇੱਥੇ ਪਾਣੀਪਤ ਦੋ ਘੰਟੇ ਬਾਅਦ ਆ ਜੇ ਤਾਂ ਆਪਾਂ ਨੂੰ ਪਤਾ ਕੀ ਹੋ ਜਾਂਦਾ ਹੈ। ਆਖੋ ਵਾਹਿਗੁਰੂ। ਪਰ ਉੱਥੇ ਉਸ ਮੀਂਹ 'ਚ ਕੋਈ ਡੁੱਬਦਾ ਨਹੀਂ, ਬਲਕਿ ਤਾਰਨ ਵਾਲਾ ਬਣ ਜਾਂਦਾ। ਕਿਤੇ ਨਾਮ ਦਾ ਅੰਮ੍ਰਿਤ ਵੱਧ ਆ ਜਾਵੇ ਤਾਂ ਡੁੱਬਾਂਗੇ ਨਹੀਂ, ਆਪ ਤੇ ਤਰਾਂਗੇ, ਹੋਰਾਂ ਨੂੰ ਤਾਰਨ ਜੋਗੇ ਹੋ ਜਾਵਾਂਗੇ। ਏਸੀ ਬਖਸ਼ਿਸ਼ ਵਾਲਾ। ਅੱਜ ਅਸੀਂ ਇਹ ਮੰਗਣ ਆਏ ਹਾਂ, ਮਹਾਰਾਜ ਮੈਨੂੰ ਵੀ ਸਾਵਣ ਦੇ ਦਿਓ, ਸਾਵਣ। ਬਾਹਰ ਤੇ ਮੈਂ ਬੜੇ ਸਾਵਣ ਦੇਖ ਲਏ, ਕਿਸੇ ਦੀ ਉਮਰ ਪੰਜਾਹ ਸਾਲ ਹੋਣੀ, ਪੰਜਾਹ ਸਾਲ ਤੋਂ ਦੇਖ ਰਿਹਾ, ਕੋਈ ਸੱਠ ਸਾਲ ਤੋਂ ਦੇਖ ਰਿਹਾ, ਪਰ ਕੀ ਅਸੀਂ ਅੰਦਰੋਂ ਭਿੱਜੇ ਕਿ ਬਸ ਸਾਨੂੰ ਪਤਾ ਜੀ ਹੁਣ ਸਾਵਣ ਹੈ, ਵੱਧ ਤੋਂ ਵੱਧ ਅਰਦਾਸ ਹੋਏਗੀ ਸਾਵਣ ਦੀ, ਜਾਂ ਲੰਗਰ ਹੋ ਜਾਣਗੇ ਮਾਲ ਪੂੜੇ ਵਾਲੇ, ਹਨਾ ਜੀ, ਪੰਜ ਚਾਰ ਵਾਰੀ ਬਣ ਜਾਣਗੇ ਘਰਾਂ 'ਚ। ਆਖੋ ਵਾਹਿਗੁਰੂ। ਇਹ ਸਾਵਣ ਨਹੀਂ। ਮਹਾਰਾਜ ਕਹਿੰਦੇ ਸਾਵਣ ਆਇਆ ਹੇ ਸਖੀ ਜਲ ਹਰ ਬਰਸਨ ਹਾਰ।
ਨਾਨਕ ਸੁਖ ਸਵਨ ਸੁਹਾਗਣੀ ਜਿਨ ਸ਼ਹਿ ਨਾਲ ਪਿਆਰ। ਉਹ ਇਸਤਰੀ ਭਾਵ ਆਪਾਂ ਸਾਰੇ ਰੱਬ ਦੀਆਂ ਇਸਤਰੀਆਂ ਉਹ ਸੁਖੀ ਵਸਣਗੀਆਂ ਜਿਨ੍ਹਾਂ ਦਾ ਸ਼ਹਿ ਨਾਲ ਵਾਹਿਗੁਰੂ ਨਾਲ ਪਿਆਰ ਹੋਏਗਾ, ਉਹਨੂੰ ਸਾਵਣ ਸੁੱਖ ਦੇਗਾ। ਇੱਕ ਹੋਰ ਪਿਆਰਾ ਸ਼ਬਦ ਇਹਦੇ ਚ ਆਉਂਦਾ ਹੈ, ਆਖੋ ਵਾਹਿਗੁਰੂ ਵਾਹਿਗੁਰੂ। ਖੈਰ ਪਹਿਲੇ ਇਹ ਸ਼ਬਦ ਆਪਾਂ ਪੂਰਾ ਪੜ੍ਹ ਲਈਏ। ਵਿਖਿਆ ਰੰਗ ਕੁੜਾਵਿਆ ਦਿਸਣ ਸਭੇ ਛਾਰ। ਜਦੋਂ ਨਾਮ ਨਾਲ ਪਿਆਰ ਪਏਗਾ ਨਾ, ਫਿਰ ਬਾਹਰ ਨਜ਼ਰ ਆਏਗਾ ਜੋ ਵੀ ਭਾਵੇਂ ਜਿੰਨਾ ਮਰਜ਼ੀ ਸੋਨਾ ਵੀ ਹੈ ਨਾ, ਹੈ ਜ਼ਹਿਰ ਹੀ ਹੈ। ਆਖੋ ਵਾਹਿਗੁਰੂ। ਹੁਣ ਅਸੀਂ ਕਹੀਏ ਵੀ ਮਹਾਰਾਜ ਨੇ ਤਾਂ ਸੋਨਾ ਫਿਰ ਉੱਥੇ ਵੀ ਲਵਾਇਆ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕੋਲ ਬੜਾ ਸੋਨਾ ਹੈਗਾ ਸੀ, ਇਥੋਂ ਤੱਕ ਕਿ ਤੀਰ ਨੂੰ ਵੀ ਸੋਨਾ ਲਾ ਕੇ ਮਾਰਦੇ ਸੀ, ਸੁਣਿਆ ਨਾ। ਫਿਰ ਗੁਰੂ ਜੀ ਨੂੰ ਕੀ ਜ਼ਹਿਰ ਨਾਲ ਪਿਆਰ ਸੀ? ਆਖੋ ਵਾਹਿਗੁਰੂ। ਨਹੀਂ, ਗੁਰੂ ਜੀ ਦਾ ਪਿਆਰ ਨਿਰਲੇਪ ਵਾਲਾ ਪਿਆਰ ਹੈ, ਹੈ ਤਾਂ ਨਹੀਂ ਹੈ ਤਾਂ ਕੋਈ ਫਰਕ ਨਹੀਂ ਪੈਂਦਾ। ਮਾਛੀਵਾੜੇ ਦੇ ਜੰਗਲ ਵਿੱਚ ਵੀ ਉਹੀ ਪ੍ਰੀਤ ਹੈ ਰੱਬ ਨਾਲ, ਅਨੰਦਪੁਰ ਦੇ ਕਿਲੇ ਵਿੱਚ ਵੀ ਉਹੀ ਪ੍ਰੀਤ ਹੈ। ਤੇ ਜਦੋਂ ਭੀਮ ਚੰਦ ਨੂੰ ਪਤਾ ਚੱਲਿਆ ਨਾ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਅਸਾਮ ਦੇ ਰਾਜੇ ਨੇ ਇੱਕ ਪ੍ਰਸਾਦੀ ਹਾਥੀ ਭੇਟ ਕੀਤਾ, ਪੰਜ ਕਲਾ ਸ਼ਸਤਰ ਭੇਟ ਕੀਤਾ, ਬੜੀ ਸੋਹਣੀ ਚਾਨਣੀ ਦਿੱਤੀ ਗੁਰੂ ਸਾਹਿਬ। ਕਹਿੰਦੇ ਮਹਾਰਾਜ ਨੇ ਕੀ ਕਰਨੀ ਆ, ਉਹ ਤੇ ਸੰਤ ਨੇ, ਮੇਰੇ ਵਰਗੇ ਵੱਡੇ ਰਾਜੇ ਕੋਲ ਪਹਾੜੀਆਂ ਸਭ ਤੋਂ ਵੱਡਾ ਰਾਜਾ ਤੇ ਮੈਂ ਹਾਂ, ਤੇ ਮੇਰੇ ਕੋਲ ਹੋਣੀ ਚਾਹੀਦੀ ਚੀਜ਼। ਹੁਣ ਕਿਵੇਂ ਕਵੇਂ ਜਾ ਕੇ? ਕਹਿੰਦਾ ਜੀ ਮੇਰੇ ਪੁੱਤਰ ਦਾ ਵਿਆਹ ਹੈ ਜੀ, ਆਪ ਚੀਜ਼ਾਂ ਮੈਨੂੰ ਦੇ ਦਿਓ। ਸਤਿਗੁਰ ਕਹਿੰਦੇ ਇਹ ਚੀਜ਼ਾਂ ਤੈਨੂੰ ਨਹੀਂ ਦੇ ਸਕਦੇ, ਕਿਉਂ ਇਹ ਕਿਸੇ ਨੇ ਬੜੇ ਪ੍ਰੇਮ ਨਾਲ ਭੇਜ ਕੇ ਸਾਨੂੰ ਦਿੱਤੀਆਂ। ਫਿਰ ਸੁਨੇਹਾ ਆਇਆ ਜੀ ਤੁਸੀਂ ਸੰਤ ਬੰਦੇ ਹੋ, ਤਾਂ ਸਾਨੂੰ ਤਾਂ ਇਹਦਾ ਮੋਹ ਹੈ। ਆਖੋ ਵਾਹਿਗੁਰੂ। ਕਹਿੰਦੇ ਤੈਨੂੰ ਵਸਤੂਆਂ ਨਜ਼ਰ ਆ ਰਹੀਆਂ, ਸਾਨੂੰ ਪ੍ਰੇਮ ਨਜ਼ਰ ਆ ਰਿਹਾ। ਜਿਸ ਨੇ ਪ੍ਰੇਮ ਵਿੱਚ ਭਿੱਜ ਕੇ ਭਾਵੇਂ ਇੱਕ ਖੱਦਰ ਦਾ ਕੱਪੜਾ ਵੀ ਦਿੱਤਾ ਹੁੰਦਾ ਸੀ ਨਾ, ਗੁਰੂ ਸਾਹਿਬ ਉਹਨੂੰ ਪੂਰਾ ਪਿਆਰ ਕਰਦੇ ਸੀ, ਭਾਵੇਂ ਉਹ ਖੱਦਰ ਦਾ ਸਸਤੇ ਤੋਂ ਸਸਤਾ ਹੀ ਕੱਪੜਾ ਕਿਉਂ ਨਾ ਹੋਵੇ। ਆਖੋ ਵਾਹਿਗੁਰੂ। ਸਤਿਗੁਰ ਦਾ ਪ੍ਰੇਮ ਉਦਾਂ ਹੀ ਹੁੰਦਾ ਸੀ ਜੇ ਕੋਈ ਵੱਡੇ ਤੋਂ ਵੱਡੀ ਸੌਗਾਤ ਵੀ ਲਿਆ। ਤੇ ਗੁਰੂ ਜੀ ਦੇ ਗੁਰੂ ਜੀ ਨੇ ਕਦੇ ਵੀ ਕਿਸੇ ਚੀਜ਼ ਨਾਲ ਮੋਹ ਨਹੀਂ ਪਾਇਆ। ਵੇਖੋ ਇੱਥੋਂ ਤੱਕ ਆਪਾਂ ਦੇਖਿਆ ਵੀ ਚਾਰ ਪੁੱਤਰ ਵੀ ਜੇ ਸ਼ਹੀਦ ਹੋਣ, ਮੋਹ ਨਹੀਂ ਰੱਖਿਆ ਵੀ ਇੱਕ ਰੱਖ ਲਵਾਂ। ਆਖੋ ਵਾਹਿਗੁਰੂ। ਕਹਿੰਦੇ ਵਿਖਿਆ ਰੰਗ ਕੁੜਾਵਿਆ ਦਿਸਣ ਸਭੇ ਛਾਰ। ਬਾਣੀ ਪੜਨ ਵਾਲੇ ਨੂੰ ਵਸਤੂਆਂ ਦੇ ਸੁੱਖ ਵਿੱਚ ਕਦੇ ਰੱਬ ਨਹੀਂ ਭੁੱਲਦਾ। ਰੱਬ ਭੁੱਲਣਾ ਹੀ ਮਾਇਆ ਹੈ, ਨਹੀਂ ਤੇ ਮਾਇਆ ਵੀ ਦਾਤ ਹੈ, ਕੋਠੀ ਵੀ ਦਾਤ ਹੈ, ਪੁੱਤਰ ਵੀ ਦਾਤ ਹੈ। ਤਾਂ ਹੀ ਮਹਾਰਾਜ ਨੇ ਕਿਹਾ ਸੀ ਨਾ, ਪੁੱਤਰ ਨਿਸ਼ਾਨ, ਔਰਤ ਈਮਾਨ, ਦੌਲਤ ਗੁਜ਼ਰਾਨ। ਆਖੋ ਵਾਹਿਗੁਰੂ। ਮਹਾਰਾਜ ਕਹਿੰਦੇ ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਨ ਹਾਰ।
ਇਹ ਨਾਮ ਰੂਪੀ ਅੰਮ੍ਰਿਤ ਕਿੱਥੇ ਮਿਲੇਗਾ? ਗੁਰੂ ਕੋਲ, ਸਾਧੂ ਕੋਲ, ਸੱਚੇ ਪਾਤਸ਼ਾਹ ਕੋਲ। ਵਨ ਤਿਨ ਪ੍ਰਭ ਸੰਗ ਮੌਲਿਆ ਸਮਰੱਥ ਪੁਰਖ ਅਪਾਰ। ਸਾਰਾ ਜੰਗਲ ਹਰਿਆ ਭਰਿਆ ਹੋ ਰਿਹਾ, ਕਿਉਂ? ਕਿਉਂਕਿ ਵਾਹਿਗੁਰੂ ਜੀ ਹਰਾ ਭਰਾ ਕਰ ਰਹੇ ਨੇ। ਤੂੰ ਉਸ ਵਾਹਿਗੁਰੂ ਨੂੰ ਅਰਦਾਸ ਕਰ, ਹੇ ਸਮਰੱਥਾ ਦੇ ਮਾਲਕ, ਹੇ ਸਭ ਜਗ੍ਹਾ ਵਿਆਪਕ, ਤੇਰਾ ਪਾਰ ਨਹੀਂ ਪਾਇਆ ਜਾ ਸਕਦਾ, ਕਿਤੇ ਮੇਰੇ ਸਿਰ ਤੇ ਵੀ ਹੱਥ ਰੱਖ ਦੇ, ਮੈਂ ਵੀ ਇਹਨਾਂ ਵਨਸਪਤੀਆਂ ਵਾਂਗ ਹਰਾ ਭਰਾ ਹੋ ਜਾਵਾਂ। ਆਖੋ ਵਾਹਿਗੁਰੂ। ਜਿਨੀ ਸਖੀਏ ਪ੍ਰਭ ਪਾਇਆ ਉਹ ਤਿਨ ਕੈ ਸਦ ਬਲਿਹਾਰ। ਭਾਈ ਤਾਰੂ ਸਿੰਘ ਜੀ ਦੀ ਅੱਜ ਸ਼ਹੀਦੀ ਹੈ, ਜਿਨ੍ਹਾਂ ਨੇ ਖੋਪੜ ਲਵਾ ਲਿਆ, ਇੱਕੀ ਦਿਨ ਤੱਕ ਬੰਦਗੀ ਕਰਦੇ ਰਹੇ। ਉਸ ਤੋਂ ਬਾਅਦ ਵੀ ਆਖੋ ਵਾਹਿਗੁਰੂ ਇੰਨੇ ਭਿੱਜੇ ਹੁੰਦੇ ਸਨ ਸਿਮਰਨ ਚ, ਕਹਿ ਦਿੱਤਾ ਕਿ ਜ਼ਕਰੀਆ ਖਾਂ ਮੇਰੇ ਸਿਰ ਦਾ ਖੋਪੜ ਲਾਇਆ ਹੀ, ਮਰਾਂਗਾ ਨਹੀਂ ਉਦੋਂ ਤੱਕ ਜਦ ਤੱਕ ਤੈਨੂੰ ਜੁੱਤੀਆਂ ਮਾਰ ਕੇ ਨਾ ਲਿਜਾਵਾਂ। ਆਖੋ ਵਾਹਿਗੁਰੂ, ਮਾਰ ਕੇ ਵੇਖ ਲੈ। ਆਖੋ ਵਾਹਿਗੁਰੂ। ਇੱਕੀ ਦਿਨ ਤੱਕ ਭਾਈ ਸਾਹਿਬ ਜੀ ਜੇਲ੍ਹ 'ਚ ਰਹੇ, ਬੰਦਗੀ ਕਰਦੇ ਰਹੇ। ਅੱਜ ਉਹਨਾਂ ਦੀ ਸ਼ਹੀਦੀ ਦਾ ਦਿਹਾੜਾ ਹੈ। ਭਾਈ ਸਾਹਿਬ ਜੀ ਨੇ ਬਹਿ ਕੇ ਇੰਨੇ ਪ੍ਰੇਮ 'ਚ ਅਰਦਾਸ ਕੀਤੀ, ਉਧਰ ਜ਼ਕਰੀਆ ਖਾਂ ਬਿਮਾਰ ਪੈ ਗਿਆ। ਉਹਨੂੰ ਜੁੱਤੀਆਂ ਪੈਂਦੀਆਂ ਸੀ, ਭਾਈ ਸਾਹਿਬ ਦੀ ਜੁੱਤੀ ਸਿਰ ਤੇ ਪੈਂਦੀ ਸੀ ਤਾਂ ਉਹਦਾ ਜਿਹੜਾ ਹੈ ਯੂਰਿਨ ਕਲੀਅਰ ਹੁੰਦਾ ਸੀ। ਆਖੋ ਵਾਹਿਗੁਰੂ। ਅਖੀਰ ਇੱਕੀ ਦਿਨ ਬਾਅਦ ਉਹ ਮਰ ਗਿਆ ਸੀ। ਜਦੋਂ ਮਰਿਆ ਤਾਂ ਭਾਈ ਸਾਹਿਬ ਨੇ ਕਿਹਾ ਹੁਣ ਮੇਰਾ ਸਮਾਂ ਹੋ ਗਿਆ ਜਾਣ, ਹੁਣ ਮੈਂ ਜਾਵਾਂਗਾ। ਕਿੰਨੀ ਉਹਨਾਂ ਦੀ ਦੂਰ ਅੰਤਰਯਾਮਤਾ ਵੀ ਮਿਲੀ ਹੋਈ ਸੀ ਨਾ, ਪਤਾ ਸੀ ਅੱਜ ਮੈਂ ਜਾਣਾ। ਜਿਨੀ ਸਖੀਏ ਪ੍ਰਭ ਪਾਇਆ ਹਉ ਤਿਨ ਕੈ ਸਦ ਬਲਿਹਾਰ। ਬਲਿਹਾਰੇ ਜਾਈਏ ਐਸੇ ਗੁਰਸਿੱਖਾਂ ਤੋਂ ਜਿਨ੍ਹਾਂ ਨੇ ਹਰ ਵੇਲੇ ਗੁਰੂ ਗੁਰੂ ਕੀਤਾ। ਨਾਨਕ ਹਰ ਜੀ ਮਇਆ ਕਰ ਸ਼ਬਦ ਸਵਾਰਨ ਹਾਰ। ਹੇ ਵਾਹਿਗੁਰੂ ਮੇਰੇ ਸਿਰ ਤੇ ਹੱਥ ਰੱਖੋ, ਇਸ ਸ਼ਬਦ ਦੀ ਪ੍ਰੀਤ ਮੈਨੂੰ ਵੀ ਦਿਓ ਜਿਵੇਂ ਇਹੋ ਜਿਹੇ ਗੁਰਸਿੱਖਾਂ ਨੂੰ ਦਿੱਤੀ ਸੀ। ਨਾਨਕ ਤਿਨਾ ਸੁਹਾਗਣੀ ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਪੁਰਹਾਰ। ਉਹਨਾਂ ਦਾ ਹੀ ਸੁਹਾਗਣਾ ਹੈ ਜਿਨ੍ਹਾਂ ਦੇ ਹਿਰਦੇ ਵਿੱਚ ਵਾਹਿਗੁਰੂ ਦਾ ਨਾਮ। ਜਿਨ੍ਹਾਂ ਨੂੰ ਪ੍ਰੀਤਾਂ ਪੈ ਜਾਂਦੀਆਂ ਨਾ, ਉਹ ਫਿਰ ਰੱਬ ਕੋਲ ਮੰਗਦੇ ਵੀ ਪ੍ਰੀਤ ਹੀ ਹੈ। ਬਸ ਇਹ ਗੱਲ ਕਰਕੇ ਫਿਰ ਆਪਾਂ ਆਨੰਦ ਸਾਹਿਬ ਦਾ ਪਾਠ ਕਰਦੇ ਹਾਂ। ਇੱਕ ਰਾਜਾ ਚੱਲਾ ਸੀ ਬਾਹਰ, ਤੇ ਰਾਜੇ ਨੇ ਆਪਣੀ ਰਾਣੀਆਂ ਨੂੰ ਕਿਹਾ ਦੱਸੋ ਕਿਸੇ ਨੇ ਕੀ ਮੰਗਾਣਾ। ਕਹਿੰਦੇ ਕਿਹੜੇ ਦੇਸ਼ ਚੱਲੇ ਹੋ? ਕਹਿੰਦੇ ਜੀ ਆਹ ਫਲਾਣੇ ਦੇਸ਼ ਚੱਲੇ ਹਾਂ। ਉਹਨਾਂ ਨੇ ਆਪਣੀ ਆਪਣੀ ਲਿਸਟ ਬਣਾ ਕੇ ਦੇ ਦਿੱਤੀ, ਫਲਾਣੀ ਰਾਣੀ ਆ ਚਾਹੀਦਾ, ਫਲਾਣੀ ਰਾਣੀ ਇਹ ਚਾਹੀਦਾ। ਇੱਕ ਰਾਣੀ ਨੇ ਲਿਖਿਆ ਵੀ ਮੈਨੂੰ ਤੂੰ ਚਾਹੀਦਾ। ਆਖੋ ਵਾਹਿਗੁਰੂ, ਵਾਪਸ ਜਦੋਂ ਆਓ ਛੇਤੀ ਆਣਾ। ਜਦੋਂ ਸਾਰਾ ਸਮਾਨ ਲੈ ਕੇ ਆ ਗਿਆ ਤੇ ਸਭ ਨੂੰ ਸਭ ਦਾ ਸਮਾਨ ਦੇ ਦਿੱਤਾ। ਪਰ ਆਪ ਜਦੋਂ ਜਿਹਦੇ ਜਿਹਨੇ ਕਿਹਾ ਸੀ ਨਾ ਤੁਸੀਂ ਆ ਜਾਣਾ ਸਮੇਂ ਸਿਰ, ਤੇ ਉਹਦੇ ਕੋਲ ਗਿਆ ਤੇ ਬਾਕੀਆਂ ਕੋਲ ਤੇ ਜਿਹੜੀ ਜਿਹੜੀ ਲਿਸਟ ਸੀ ਨਾ ਉਹ ਉਹ ਆਇਆ, ਤੇ ਉਹਦੇ ਕੋਲ ਉਹ ਆਇਆ, ਜੋ ਕੁਝ ਲਿਆਇਆ ਉਹ ਸਭ ਵਿੱਚੋਂ ਸਭ ਕੁਝ ਹੀ ਲੈ ਕੇ ਆਇਆ। ਆਖੋ ਵਾਹਿਗੁਰੂ, ਕੱਲਾ ਨਹੀਂ ਆਇਆ, ਭੇਟਾਵਾਂ ਨਾਲ ਲੈ ਕੇ ਆਇਆ। ਗੱਲ ਸਮਝ ਰਹੇ ਨਾ ਆਪਾਂ? ਜਦੋਂ ਅਸੀਂ ਵਾਹਿਗੁਰੂ ਕੋਲੋਂ ਵਾਹਿਗੁਰੂ ਨੂੰ ਮੰਗ ਲੈਂਦੇ ਹਾਂ ਤੇ ਅਸੀਂ ਫਿਰ ਸਭ ਚੀਜ਼ਾਂ ਦੇ ਹੱਕਦਾਰ ਹੋ ਜਾਂਦੇ ਹਾਂ, ਤੇ ਜਦੋਂ ਅਸੀਂ ਇੱਕੋ ਮੰਗਦੇ ਰਹਿੰਦੇ ਹਾਂ ਫਿਰ ਉਹੀ ਇੱਕੋ ਚੀਜ਼ ਸਾਨੂੰ ਮਿਲ ਜਾਂਦੀ ਹੈ। ਕਦੀ ਪੁੱਤਰ ਲਈ ਮੰਗਦੇ ਹਾਂ, ਕਦੇ ਧੀ ਲਈ ਮੰਗਦੇ ਹਾਂ। ਇਹ ਮੰਗਿਆ ਕਰੋ, ਸੱਚੇ ਪਾਤਸ਼ਾਹ ਤੂੰ ਮੇਰਾ ਹੋ ਜਾ ਬਸ। ਮਹਾਰਾਜ ਲਿਖਿਆ ਨਾ, ਜੇ ਤੂੰ ਮੇਰਾ ਹੋਏ ਰਹੇ ਸਭ ਜਗ। ਸ਼ਾਮ ਦੇ ਦੀਵਾਨ 'ਚ ਆਪਾਂ ਸਾਰੇ ਬਹਿ ਕੇ ਖੁੱਲੇ ਗੱਫੇ ਗੁਰੂ ਜੀ ਦੀ ਬਾਣੀ ਦੇ ਅੰਮ੍ਰਿਤ ਵਿਚਾਰਾਂ ਦੇ ਸੁਣਾਂਗੇ। ਸਮੇਂ ਸਿਰ ਆਪ ਜੀ ਹਾਜ਼ਰੀ ਭਰਨਾ। ਪੌਣੇ ਸੱਤ ਵਜੇ ਤੋਂ ਰਹਿਰਾਸ ਸਾਹਿਬ ਸ਼ੁਰੂ ਹੋ ਜਾਂਦੇ ਨੇ, ਸਵਾ ਸੱਤ ਤੋਂ ਲੈ ਕੇ ਪੌਣੇ ਨੌ ਤੱਕ ਕੀਰਤਨ ਦੇ ਦੀਵਾਨ ਸੱਜਣਗੇ। ਆਪ ਜੀ ਬੇਨਤੀ ਹੈ ਜਰੂਰ ਹਾਜ਼ਰੀ ਭਰਨਾ। ਆਓ ਆਨੰਦ ਸਾਹਿਬ ਜੀ ਦਾ ਪਾਠ ਕਰੀਏ ਜੀ। ਰਾਮ ਕਲੀ ਮਹਿਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿ ਸੇਤੀ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ, ਸ਼ਬਦੋ ਤਾਂ ਗਾਵੋ ਹਰੀ ਕੇਰਾ। ਕਹੇ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਹਰ ਨਾਲ ਰਹੋ ਤੂੰ ਮਨ ਮੇਰੇ, ਦੂਖ ਸਭ ਵਿਸਾਰਨਾ ਅੰਗੀਕਾਰੋ ਕਰੇ ਤੇਰਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹੇ ਨਾਨਕ ਮਨ ਸਾਚੇ ਸਾਹਿਬਾ।
ਵਾਹਿਗੁਰੂ ਵਾਹਿਗੁਰੂ। ਚਰਨ ਆਧਾਰ ਸੁਹਾਵਣੀ ਅਪਾਰ ਦਾ ਕਰਮ ਮਿਲਾਵਣ ਹਾਰ ਬਲਿਹਾਰ ਮੈਂ ਕਰਨ ਹਾਰ। ਆਵਣ ਤਿਨਾ ਸੁਹਾਗਣੀ ਰਾਮ ਨਾਮ ਉਰ ਧਾਰ। ਸ਼ਬਦ ਸਵਾਰਨ ਹਾਰ। ਸਾਵਣ ਤਿਨਾ ਸ੍ਰੀ ਰਾਮ ਨਾਮ ਹਾਰ।